ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ ਇੱਕ, ਤੇ ਆਪਣਾ ਜਿਹੜਾ ਮਲਟੀਪਰਪਜ਼ ਸਕੂਲ ਆ Patiala ਵਿਖੇ, ਤੇ ਬਾਈ ਜੀ ਜੱਗਾ ਜੀ ਲਾਉਂਦੇ ਨੇ ਆਪਣਾ ਗੰਨੇ ਦੀ ਜੂਸ ਦੀ। ਦੇਖੋ ਕਿੰਨਾ ਵਧੀਆ ਸੈਟਅਪ ਲਾਇਆ ਹੋਇਆ ਗੱਡੀ ਦੇ ਵਿੱਚ। ਤੇ ਆਪਾਂ ਲੰਘਦੇ ਸੀਗੇ ਇੱਥੇ ਨੂੰ, ਕਈ ਵਾਰ ਦੇਖਿਆ, ਮੈਂ ਚਲੋ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਵੀਡੀਓ ਰਾਹੀਂ ਦਿਖਾਉਂਦੇ ਹਾਂ ਵੀ ਗੱਡੀ ਦੇ ਵਿੱਚ ਬਾਈ ਨੇ ਸੈਟਅਪ ਤਿਆਰ ਕਰਿਆ ਹੋਇਆ। ਤੇ ਬਾਈ ਨੇ ਸਪੈਸ਼ਲ ਜਿਹੜੀ ਆਪਣਾ, ਵੈਸੇ ਤਾਂ ਤੁਸੀਂ ਕਈ ਦੇਖਿਆ ਹੋਣੇ ਆ ਜਿਹੜੇ ਆਪਣਾ ਗੰਨੇ ਦੇ ਰਸ ਵਾਲੀਆਂ ਕਾਫੀ ਸ਼ਾਪ ਰੇਹੜੀਆਂ ਲੱਗੀਆਂ ਵੀ ਹੁੰਦੇ ਨੇ, ਪਰ ਇਹ ਵੱਖਰੇ ਤਰੀਕੇ ਨਾਲ ਬਾਈ ਨੇ ਤਿਆਰ ਕਰਾਇਆ ਸਾਰਾ ਸਮਾਨ। ਤੇ ਇਹਦੇ ਪਰ ਪ੍ਰੋਪਰ ਤਰੀਕੇ ਨਾਲ ਜਿਹੜੀ ਮੋਟਰ ਲੱਗੀ ਹੋਈ ਇੰਜਨ, ਇਹਦੇ ਬਾਰੇ ਆਪਾਂ ਤੁਹਾਨੂੰ ਬਾਈ ਜੀ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਆਪਣਾ ਸੈਟਅਪ ਤੁਸੀਂ ਉਹ ਕਰਿਆ, ਬਣਵਾਇਆ ਗੰਨੇ ਰਸ ਵਾਲਾ, ਤੇ ਇਹ ਮਤਲਬ ਕਿਵੇਂ ਤੁਹਾਡੇ ਮਤਲਬ ਮਾਈਂਡ 'ਚ ਆਇਆ ਵੀ ਇਹ, ਕਿਉਂਕਿ ਇਹ ਤਾਂ ਆਪਣਾ ਉਹਦੇ ਉੱਪਰ ਹੁੰਦੇ ਨੇ ਆਪਣਾ ਵੀ ਰੇਹੜੀਆਂ ਵਗੈਰਾ ਲਾਏ ਵੇ ਹੁੰਦੇ ਨੇ।
ਹਾਂ ਹਾਂ ਜੀ। ਇਹ ਬਾਈ ਮੈਂ ਵਿਹਲਾ ਸੀਗਾ ਮੈਂ।
ਅੱਛਾ ਅੱਛਾ,
ਹਾਂ, ਵਿਹਲਾ ਸੀਗਾ, ਉਹਦੇ ਬਾਅਦ ਮੈਂ ਕਿਹਾ ਆਪਣੇ ਦਿਮਾਗ ਨਾਲ ਸੋਚਿਆ ਵੀ ਆਪਾਂ ਇਹ ਕੰਮ ਸਟਾਰਟ ਕਰੀਏ ਗੰਨੇ ਦਾ, ਦੁਬਾਰਾ ਜੂਸ ਪਾ ਲਈਏ ਆਪਣੇ ਰੋਟੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਵੀਰੇ। ਹਾਂਜੀ ਹਾਂ ਹਾਂ, ਠੀਕ ਹੈ ਵੀਰੇ, ਠੀਕ ਆ।
ਹਾਂ ਜੀ, ਗੰਨੇ ਦਾ ਬਹੁਤ ਵਧੀਆ ਜੂਸ ਦਾ ਕੰਮ ਚੱਲ ਰਿਹਾ ਹੈ।
ਹਾਂ ਹਾਂ, ਠੀਕ ਆ। ਐਂ ਤਾਂ ਗੰਨੇ ਤੋਂ ਕਾਫੀ ਪਦਾਰਥ ਤਿਆਰ ਹੁੰਦੇ ਨੇ, ਤੇ ਆਪਣਾ ਚੀਨੀ, ਸ਼ੱਕਰ, ਗੁੜ ਸਭ ਕੁਝ ਗੰਨੇ ਤੋਂ ਤਿਆਰ ਹੁੰਦਾ।
ਹਾਂ, ਪਦਾਰਥ ਬਣਦੇ ਆ, ਹਾਂ। ਚੀਨੀ, ਸ਼ੱਕਰ, ਗੁੜ ਸਾਰਾ ਕੁਝ ਬਣਦਾ। ਹਾਂ, ਸਵੇਰੇ ਨਿਰਨੇ ਬੈਨੀਫਿਟ ਹੈ, ਲੀਵਰ ਦੀ ਆਪਣੀ ਗਰਮੀ ਤਾਰਦਾ ਸਾਰੀ ਇਹ।
ਤੇ ਵੈਸੇ ਤਾਂ ਰਸ ਪੀਣਾ ਜਿਹੜਾ ਉਹ ਵੀ ਵਧੀਆ ਆਪਾਂ ਨੂੰ ਬੈਨੀਫਿਟ ਆ। ਹਾਂ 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 ਹਾਂ, ਠੀਕ ਆ ਵੀਰੇ, ਠੀਕ ਆ।
ਨਿਰਨੇ ਕਾਲਜ ਸਵੇਰੇ ਬਹੁਤ ਪੀਂਦੇ ਸੀਗੇ।
ਤੇ ਬਾਈ ਜੀ, ਇਹ ਮੋਟਰ ਦਾ ਜਿਹੜਾ ਆਪਾਂ ਤੁਸੀਂ ਲਾਇਆ ਸੈਟਅਪ, ਇਹ ਕਿੱਥੋਂ ਮਤਲਬ ਲਿਆਂਦਾ?
ਇਹ ਕੋਟਕਪੂਰੇ ਤੋਂ ਲਿਆਂਦਾ ਸੀਗਾ ਇਹ।
ਅੱਛਾ, ਕੋਟਕਪੂਰੇ ਤੋਂ ਲੈ ਕੇ ਆਂਦਾ। ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂ, ਇਹ ਕੋਟਕਪੂਰੇ ਤੋਂ ਲਿਆ।
ਤੇ ਗੱਡੀ ਦੇ ਵਿੱਚ ਤੁਸੀਂ ਸੈਟਅਪ ਤਿਆਰ ਕਰਾਇਆ ਸਾਰਾ?
ਗੱਡੀ ਆਪਣੀ ਸੀਗੀ, ਗੱਡੀ ਪਕਟਾ ਕੇ ਆਪਾਂ ਫਿਰ ਇਹ ਕੰਮ ਕਰਾਇਆ ਇਹ।
ਅੱਛਾ ਅੱਛਾ ਅੱਛਾ, ਜੈਨ ਗੱਡੀ ਤੇ।
ਜਿੰਨ ਗੱਡੀ ਹੈ।
ਠੀਕ ਆ ਵੀਰੇ, ਠੀਕ ਆ। ਤੇ ਇਹ ਮੋਟਰ ਦੇ ਇਹ ਕੀ ਚੀਜ਼ ਆ ਵੀਰੇ?
ਇੰਜਨ ਹੈ, ਪੈਟਰੋਲ ਤੇ ਚੱਲਦਾ ਸੀਗਾ ਇਹ।
ਅੱਛਾ, ਇੰਜਨ ਹੈ ਇਹ।
ਹਾਂ, ਪੈਟਰੋਲ ਤੇ ਚੱਲਦਾ।
ਇਹ ਪੈਟਰੋਲ ਤੇ ਚੱਲਦਾ। ਓਕੇ ਓਕੇ ਓਕੇ, ਹੁਣ ਵੀ ਪੈਟਰੋਲ ਤੇ ਚੱਲਦਾ?
ਹਾਂ ਜੀ, ਹਾਂ।
ਠੀਕ ਆ ਠੀਕ ਆ ਵੀਰੇ। ਤੇ ਕਿੰਨਾ ਕੁ ਪੈਟਰੋਲ ਖਾ ਜਾਂਦਾ ਡੇਲੀ ਦਾ?
ਇਹ ਡੇਲੀ ਦਾ 70 ਕੁ ਰੁਪਏ ਦਾ।
ਅੱਛਾ ਅੱਛਾ ਅੱਛਾ, ਖਾ ਜਾਂਦਾ।
ਹਾਂ,
ਠੀਕ ਆ ਠੀਕ ਆ ਠੀਕ ਆ। ਤੇ ਫਿਰ ਇਹਦੇ ਵਿੱਚ ਆਪਣਾ ਜਿਹੜੇ ਗੰਨੇ ਨੇ, ਇੱਥੇ ਨੂੰ ਗੰਨੇ ਪਾਉਂਦੇ ਹੋ ਇਹਦੇ ਵਿੱਚ?
ਉਹਦੇ ਗੰਨੇ ਪਾ ਕੇ ਜੂਸ ਉਰੇ ਨਿਕਲਦਾ, ਦੋ ਫਿਲਟਰ ਲੱਗੇ ਹੋਏ ਨੇ ਜੀ।
ਓਕੇ ਓਕੇ, ਦੋ ਫਿਲਟਰ ਲੱਗੇ ਹੋਏ ਨੇ ਵਿੱਚ।
ਹਾਂ,
ਠੀਕ ਆ ਠੀਕ ਆ ਠੀਕ ਆ। ਤੇ ਉਹ ਤਾਂ ਵਧੀਆ, ਕਾਫੀ ਵਧੀਆ ਆਪਣਾ ਮੋਟਰ ਬਣੀ ਹੋਈ ਹੈ।
ਸਾਫ ਸਫਾਈ ਬਹੁਤ ਹੈ ਇਹਦੀ, ਸਫਾਈ ਦਾ।
ਅੱਛਾ, ਸਾਫ ਸਫਾਈ, ਹਾਂ ਇਹ ਤਾਂ ਗੱਲ ਹੈਗੀ ਆ।
ਹਾਂ,
ਤੇ ਦੂਏ ਉਹਦੇ ਨਾਲ ਤਾਂ ਜਲਦੀ ਕੱਢਦਾ ਹੁੰਦਾ ਨਹੀਂ, ਜਿਹੜੀ ਦੂਈ ਮਸ਼ੀਨ ਹੁੰਦੀ ਜਿਹੜੀ ਲੱਗੀ ਹੋਈ ਹੁੰਦੀ ਆ, ਜਲਦੀ ਕੱਢਦਾ ਹੋਣਾ ਨਾ ਇਹ।
ਬਹੁਤ ਬੈਨੀਫਿਟ ਹੈ, ਬਹੁਤ ਵਧੀਆ ਹੈ ਜੀ। ਉਹਦੇ ਨਾਲ ਬਹੁਤ ਬੈਨੀਫਿਟ ਹੈ, ਜਲਦੀ ਕੱਢਦਾ ਹੈ।
ਠੀਕ ਆ ਵੀਰੇ, ਠੀਕ ਆ। ਤੇ ਹੋਰ ਕੀ?
ਬਾਕੀ ਲੈਬਲ ਦਾ ਕੰਮ ਵੀ ਆਪਣਾ ਹੈ।
ਅੱਛਾ, ਲੈ ਬੰਦਾ ਵੀ ਆ।
ਹਾਂ,
ਠੀਕ ਆ ਵੀਰੇ, ਠੀਕ ਆ। ਤੇ ਤੁਸੀਂ ਕਿੰਨੇ ਵਜੇ ਆਏ ਨੇ ਵੀਰੇ ਸਵੇਰੇ?
ਮੈਂ 6:30 ਵਜੇ ਆ ਜਾਂਦਾ।
6:30 ਵਜੇ ਆਏ ਨੇ ਹੋ। ਠੀਕ ਆ ਠੀਕ ਆ ਠੀਕ ਆ। ਤੇ ਵੀਰੇ ਤੁਸੀਂ ਬਣਾ ਕੇ ਦਿਖਾਓਗੇ ਤੁਸੀਂ?
ਬਣਾਉਣਾ।
ਹਾਂ ਬਾਈ ਆਪਾਂ ਨੂੰ ਬਣਾ ਕੇ ਦਿਖਾਊਗਾ। ਤੇ ਤੁਸੀਂ ਦੇਖੋ, ਅੱਛਾ ਐਂ ਤਿਆਰ ਕਰਦੇ ਨੇ। ਠੀਕ ਆ ਵੀਰੇ, ਠੀਕ ਆ। ਓਕੇ ਓਕੇ ਓਕੇ, ਅੱਛਾ ਠੀਕ ਆ ਵੀਰੇ, ਠੀਕ ਆ।
ਠੀਕ ਆ, ਠੀਕ ਆ, ਠੀਕ ਆ। ਇਹਦੇ ਵਿੱਚ ਆਪਣਾ ਨਿੰਬੂ ਵਗੈਰਾ ਹੀ ਪਾਇਆ?
ਨਿੰਬੂ ਪੁਦੀਨਾ ਸਾਰਾ ਕੁਝ ਹੈ।
ਓਕੇ ਓਕੇ ਓਕੇ,
ਬਾਈ ਬਗੈਰ ਬਰਫ ਵੀ ਮੰਗਦੇ ਨੇ, ਬਗੈਰ ਬਰਫ ਵੀ ਦਿੰਦੇ ਆਪਾਂ, ਬਰਫ ਪਾ ਕੇ ਵੀ ਦਿੰਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਜੇ ਗਾਹਕ ਆਉਂਦਾ ਹੋਏ ਤਾਂ।
ਠੀਕ ਆ ਵੀਰੇ, ਠੀਕ ਆ। ਓਕੇ, ਟੂਟੀ, ਅੱਛਾ, ਇਹ ਪੂਰਾ ਪ੍ਰੋਜੈਕਟ ਲਾਇਆ ਹੋਇਆ ਨਾ ਪੂਰਾ ਵਧੀਆ ਹੈ ਨਾ।
ਹਾਂ,
ਠੀਕ ਆ, ਠੀਕ ਆ, ਠੀਕ ਆ। ਮਿਹਨਤ ਆ ਯਾਰ ਵੀਰੇ, ਠੀਕ ਆ ਨਾ ਗੱਲ।
ਮਿਹਨਤ ਹੈ ਵੀਰੇ, ਮਿਹਨਤ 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 ਨਾਲ ਵੀਰੇ ਸਾਰਾ ਕੁਛ,
ਮੈਂ ਵਧੀਆ ਗੱਲ ਤੁਹਾਡਾ ਦਿਖਿਆ ਆਪਾਂ ਨੂੰ ਆਪਣਾ। ਦੇਖੋ ਬਾਈ ਨੇ ਆਪਾਂ ਨੂੰ ਜੂਸ ਤਿਆਰ ਕਰਕੇ ਦਿਖਾਇਆ ਐਨ ਪ੍ਰੋਪਰ।
ਮਿਹਨਤ ਨਾਲ ਵੀਰੇ।
ਤੇ ਐਨ ਕੋਈ ਬਾਈ ਕਹਿੰਦਾ ਜੇ ਬਰਫ਼ ਪਵਾਉਣੀ ਆ ਬਰਫ਼ ਪਵਾ ਸਕਦੇ ਹੋ, ਨਹੀਂ ਵੀ ਬਰਫ਼ ਪਵਾਉਣੀ ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਪੀ ਸਕਦੇ ਹੋ। ਤੇ ਬਾਕੀ ਆਪਣਾ ਕੈਮਰਾਮੈਨ ਦਿਖਾਊਗਾ ਆਪਾਂ ਨੂੰ ਪੀ ਕੇ, ਤੇ ਕੈਮਰਾਮੈਨ ਨੂੰ ਜ਼ਿਆਦਾ ਉਹ ਹੁੰਦਾ ਵੀ ਹਾਂ ਯਾਰ ਮੈਂ ਖਾਵਾਂ ਪੀਵਾਂ, ਤੇ ਇਹ ਖਾਣ ਪੀਣ ਦਾ ਸ਼ੌਕੀਨ ਆ ਇਹ।
ਹਾਂ ਜੀ,
ਇਹ ਨਹੀਂ ਮੈਨੂੰ ਦੱਸਿਆ ਦਾ ਹਾਂ, ਤੇ ਵੈਸੇ ਤਾਂ ਕਹਿੰਦੇ ਨੇ ਮੈਂ ਵੀ ਦੇਖਦਾ ਰਹਿੰਦਾ ਆਂਦਾ ਜਾਂਦਾ, ਮੈਂ ਕਿਹਾ ਚੱਲ ਬਣਾਉਂਦੇ ਬਾਈ ਦੀ ਵੀਡੀਓ, ਪਰ ਕੀ ਕਹਿੰਦੇ ਨੇ, ਮੈਂ ਕਿਹਾ ਵੀ ਚਲੋ, ਕਹਿੰਦੇ ਨੇ ਇਹ ਕਹਿੰਦਾ ਵੀ ਆਪਣਾ ਬਾਈ ਕਹਿੰਦਾ ਵੀ ਲਾਂਦਾ ਆਪਣਾ, ਹਾਂ ਹਾਂ, ਕਹਿੰਦਾ ਬਾਈ ਕਹਿੰਦਾ ਲਾਂਦਾ ਆਪਣਾ, ਕਹਿੰਦਾ ਵੀ ਵਧੀਆ, ਕਹਿੰਦਾ ਮਤਲਬ ਸੈਟਅਪ ਤਿਆਰ ਕਰਿਆ ਹੋਇਆ।
ਠੀਕ ਹੈ ਬਾਈ, ਆਇਆ ਸੀਗਾ ਮੇਰੇ ਲਵੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ। ਬਾਈ ਆਇਆ ਸੀਗਾ ਪਰਸੋਂ ਆਪਣੇ ਕੋਲ। ਹਾਂ ਜੀ, ਆਪਣਾ ਆਪੇ ਕਰਿਆ ਪਿਆ ਸੀਗਾ
ਮੈਂ ਯਾਰ ਹਾਂ ਹਾਂ, ਮੈਂ ਕਿਹਾ ਯਾਰ ਕੋਈ ਚੱਕਰ ਵਾਲੀ ਗੱਲ ਨਹੀਂ, ਦੇਖ ਜਿਹੜਾ ਬੰਦਾ ਮਿਹਨਤ ਕਰਦਾ ਤੇ ਆਪਣਾ ਮਿਹਨਤ ਦੇ ਵਿੱਚ ਕੋਈ ਉਹ ਨਹੀਂ, ਠੀਕ ਹੈ ਨਾ ਗੱਲ ਤੁਸੀਂ?
ਮਿਹਨਤ ਕਰਦਾ, ਮਿਹਨਤ ਦਾ ਕੋਈ ਡਰ ਨਹੀਂ ਹੈਗਾ, ਕੋਈ ਡਰ ਨਹੀਂ ਹੈਗਾ। ਮੈਨੂੰ ਮੇਰੇ ਗਵਾਂਢੀ ਬਹੁਤ ਕਹਿੰਦੇ ਤੂੰ ਇੰਨੀ ਜ਼ਮੀਨ ਵਾਲਾ, ਕਹਿੰਦਾ ਤੂੰ ਮੇਰੇ ਕੋਲ 2.5 ਕਿੱਲੇ ਜ਼ਮੀਨ ਦੇ ਨੇ, ਤੂੰ ਆਹ ਕੰਮ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਠੀਕ ਹੈ, ਠੀਕ ਹੈ ਵੀਰੇ।
ਮੈਂ ਮਿਹਨਤ ਆ ਯਾਰ, ਮਿਹਨਤ ਆਪਣੀ
ਲੈ ਸ਼ਰਮ ਕਿਆ, ਮਿਹਨਤ ਆ। ਨਾ ਨਾ ਨਾ, ਸ਼ਰਮ ਵਾਲੀ ਕਿਹੜੀ ਗੱਲ ਹੈ ਯਾਰ, ਆਪਣਾ ਕੰਮ ਕਰਕੇ ਆਪਾਂ, ਹਾਂ ਕੰਮ ਕਰਕੇ ਆਪਾਂ ਉਹ ਕਰ ਰਹੇ ਹਾਂ, ਮਿਹਨਤ ਉਹਦੇ ਵਿੱਚ।
ਕਾਰੋਬਾਰ ਆਪਣਾ ਉਹੀ ਤਾਂ ਹੈ, ਆਪਾਂ ਜਵਾਕ ਪੜ੍ਹ ਰਹੇ, ਆਪਾਂ ਕਿਹੜਾ ਚੋਰੀ ਕਰ ਰਹੇ ਹਾਂ ਕਿਸੇ ਦੇ।
ਹਾਂ ਹਾਂ, ਨਾ ਨਾ, ਤੁਸੀਂ ਬਹੁਤ ਵਧੀਆ ਇਹ ਕਹਿੰਦੇ ਸੈਟਅਪ ਲਾਇਆ ਹੋਇਆ, ਤਾਂ ਹੀ ਮੈਂ ਤੁਹਾਡੀ ਵੀਡੀਓ ਦਿਖਾਇਆ।
ਹਾਂ ਠੀਕ ਹੈ ਵੀਰੇ,
ਮੈਂ ਕਿਹਾ ਚੱਲ ਆਪਾਂ ਆਪਣੇ patiala ਵਾਸੀਆਂ ਨੂੰ ਵੀ ਦਿਖਾਈਏ, ਤੇ ਨਾਲੇ ਜਿੱਥੋਂ ਵੀ ਬਾਈ ਆਪਾਂ ਨੂੰ ਵੀਵਰ ਦੇਖ ਰਹੇ ਨੇ।
ਹਾਂ ਠੀਕ ਹੈ।
ਤੇ ਆਪਣਾ ਕਿੱਥੇ ਆਪਣਾ ਹੈ ਮਲਟੀਪਰਪਸ ਸਕੂਲ ਤੋਂ ਹੈ, ਮਲਟੀਪਰਪਸ ਸਕੂਲ ਆ।
ਮਲਟੀਪਰਪਸ ਸਕੂਲ ਹੈ ਵੀਰੇ।
ਤੇ ਬਾਕੀ ਕਹਿੰਦੇ এনवायरमेਂਟ ਪਾਰਕ ਆ ਪਿੱਛੇ, ਤੇ ਆਪਣਾ ਸੈਰ ਆਉਂਦੇ ਨੇ ਸਵੇਰੇ ਸਵੇਰੇ, ਹਾਂ ਸਵੇਰੇ ਸਵੇਰੇ ਆਉਂਦੇ ਨੇ ਵਾਧੂ, ਕਹਿੰਦੇ ਪੀਂਦੇ ਨੇ, ਬਾਈ ਜੀ ਦੱਸ ਰਹੇ ਨੇ।
ਹਾਂ, ਸਵੇਰੇ ਨਿਰਣੇ ਕਾਲਜ ਬਹੁਤ ਆਉਂਦੇ ਨੇ। ਹਾਂ,
ਤੇ ਚਲੋ ਜੇ ਤੁਸੀਂ ਵੀ ਕਦੇ ਆਪਣਾ ਪਟਿਆਲੇ ਆਉਂਦੇ ਹੋ ਜਾਂ patiala ਵਾਸਤੇ ਤਾਂ ਜ਼ਰੂਰ ਬਾਈ ਜੀ ਕੋਲ ਇੱਕ ਵਾਰੀ ਮਿਲ ਕੇ ਜਾਇਓ, ਤੇ ਆਪਣਾ ਜੇ ਜੂਸ ਪੀਣਾ ਤਾਂ ਜੂਸ ਜ਼ਰੂਰ ਪੀ ਕੇ ਜਾਇਓ। ਤੇ ਬਾਕੀ ਤੁਸੀਂ ਦੇਖ ਸਕਦੇ ਆ ਨਾ, ਮਸ਼ੀਨ ਦੇਖ ਲਈ ਤੁਸੀਂ ਨੇ। ਤੇ ਇਹ ਆਪਣਾ ਵੀਰੇ ਉਹ ਆਪਣਾ ਕਿ ਇਹਦੀ ਪਾਵਰ ਪੂਵਰ ਵੀ ਹੈ ਕੋਈ ਇੰਜਨ ਦੀ?
7.5 HP ਦਾ ਉਹ ਇੰਜਣ ਹੈ ਵੀਰੇ, ਇੰਜਣ ਪੈਟਰੋਲ ਤੇ ਹੈ।
ਅੱਛਾ ਇੰਜਨ ਇਹ, ਅੱਛਾ ਪੈਟਰੋਲ ਤੇ ਆ, ਠੀਕ ਆ ਠੀਕ ਆ।
ਹਾਂ
ਇਹ ਕਿਸੇ ਮਤਲਬ ਸਪੈਸ਼ਲ ਇੰਜਨ ਆ ਕਿ ਕਿਸੇ ਤੋਂ ਤਿਆਰ ਕਰਿਆ ਹੋਇਆ ਕਿ?
ਨਾ, ਸਪੈਸ਼ਲ ਹੈ ਵੀਰੇ, ਬਣਾ ਬਣਾ ਮਿਲਦੀ।
ਅੱਛਾ ਸਪੈਸ਼ਲ ਬਣੀਆਂ ਬਣਾਈਆਂ ਮਿਲ ਜਾਂਦੀਆਂ ਨਾ ਇਹ। ਓਕੇ ਓਕੇ ਓਕੇ।
ਇਹ ਬਣਦੇ ਗੁਜਰਾਤ ਨੇ, ਡੀਲਰ ਇਹਦਾ ਫਰੀਦਕੋਟ ਹੈ।
ਅੱਛਾ ਦਿੱਲੀ ਦਾ ਫਰੀਦਕੋਟ ਆ, ਠੀਕ ਆ ਠੀਕ ਆ, ਬਣਦੇ ਗੁਜਰਾਤ ਨੇ।
ਹਾਂ,
ਠੀਕ ਆ ਵੀਰੇ, ਠੀਕ ਆ, ਬਹੁਤ ਵਧੀਆ ਲੱਗਿਆ ਬਾਈ ਤੁਹਾਨੂੰ। ਤੇ ਬਾਈ ਆ ਜਾ ਯਾਰ, ਦੱਸ ਬਾਈ ਨੂੰ ਪੀ ਕੇ ਦੱਸ, ਆ ਜਾ, ਚੱਲ ਆ ਜਾ, ਚੱਲ ਪੀ ਤੇ ਦੱਸ ਫਿਰ ਪੀ ਕੇ। ਹੈਂ ਹੈਂ ਵਧੀਆ, ਚੱਲ ਪੀ ਕੇ ਦੱਸ ਕੇ ਟੇਸਟ ਕਿਹ ਜਾ ਰਿਹਾ, ਕਿਹੜੇ ਕਿਹੜਾ ਵਿੱਚ ਮਿੱਠਾ ਮੁੱਠਾ ਠੀਕ ਹੈ ਨਾ,
ਬਹੁਤ ਵਧੀਆ ਬਣਾਇਆ ਹੋਇਆ ਜੀ, ਵਧੀਆ ਬਣਾਇਆ ਹੋਇਆ ਜੀ। ਹਾਂਜੀ, ਮਿੱਠਾ ਐਨ ਵਧੀਆ ਜੀ। ਵੀ ਉਹਦਾ ਨਿੰਬੂ ਪਾਇਆ ਹੋਇਆ, ਪੁਦੀਨਾ ਪਾਇਆ ਹੋਇਆ ਵੀ ਐਨ ਵਧੀਆ ਬਣਾਉਂਦੇ ਨੇ ਵੀਰ ਜੀ।
ਨਿੰਬੂ ਨੂੰਬੂ ਪੁਦੀਨਾ ਪੁਦੀਨਾ ਠੀਕ ਆ,
ਵੀ ਸਾਰੇ ਵਿਜ਼ਿਟ ਕਰੋ, ਵਧੀਆ ਆਓ।
ਠੀਕ ਆ ਠੀਕ ਆ, ਓਕੇ।
ਹਾਂਜੀ
ਤੇ ਬਸ ਖਿੱਚਦੇ ਹੁਣ।
ਵੀਰੇ, ਮੇਰੇ ਕੋਲ ਆ ਕੇ ਜਾਓ ਜੀ।
ਠੀਕ ਆ ਠੀਕ ਆ ਠੀਕ ਆ।
ਕਿੰਨੇ ਵਜੇ ਤੱਕ ਖੜਦੇ ਆ ਜੀ?
ਸਵੇਰੇ 6:30 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਮੁੜੀ ਹੁੰਦੇ ਆ।
ਅੱਛਾ ਜੀ, ਸ਼ਾਮ ਦੇ 7 ਵਜੇ ਤੱਕ ਜੀ।
ਹਾਂ, ਸ਼ਾਮ ਦੇ 7 ਵਜੇ ਤੱਕ।
ਛੁੱਟੀ ਕਿਹੜੇ ਦਿਨ ਕਰਦੇ ਹੋ?
ਮੈਂ ਸੰਡੇ ਨੂੰ ਕਰਦਾ ਹੁੰਦਾ।
ਸੰਡੇ ਨੂੰ ਕਰਦੇ ਹੋ। ਅੱਛਾ ਜੀ, ਸਵੇਰੇ 7 ਵਜੇ ਆ ਜਾਂਦੇ ਹੋ।
ਹਾਂ, ਸਵੇਰੇ 6:30 6:45 ਵਜੇ ਆ ਜਾਂਦਾ।
ਅੱਛਾ ਅੱਛਾ।
ਹਾਂ, ਸ਼ਾਮ ਦੇ 7 ਵਜੇ ਤੱਕ।
ਵੀ ਲੋਕੇਸ਼ਨ ਕੀ ਆ ਆਪਣੀ?
ਆਪਣੇ ਮਲਟੀਪਰਪਸ ਸਕੂਲ ਪਾਸੀ ਰੋਡ ਹੈ।
ਪਾਸੀ ਰੋਡ। ਬਰਫ ਬੁਰਫ ਨਹੀਂ ਪਾਉਂਦੇ ਇਹਦੇ ਵਿੱਚ?
ਬਰਫ਼ ਕੋਈ ਪਾਉਂਦਾ ਫਿਰ ਪਾ ਦੇਣੇ, ਨਹੀਂ ਕਿਹਨੇ ਨਹੀਂ ਪਾਉਣੀ ਨਹੀਂ ਪਾਉਣੀ।
ਅੱਛਾ, ਸਰਦੀਆਂ 'ਚ ਵੀ ਲਾਉਂਦੇ ਹੋ?
ਹਾਂ।
ਬਾਕੀ ਆਪਾਂ ਖੜੇ ਸੀਗੇ ਤੇ ਆਪਣਾ ਬਾਈ ਕੋਲ। ਜੇ ਆਪਣੀ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਇੱਕ ਨਵੀਂ ਵੀਡੀਓ 'ਚ।